ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਇਹ ਸਾਡਾ ਪੀਚਾ, ਇਹ ਇੱਥੇ ਖਾਣ ਡਿਆ ਹੁਣ ਰੋਟੀ, ਤੇ ਇਹਦਾ ਪਿਓ ਬੱਬਲ ਇਹਦੇ ਨਾਲ ਲੜਦਾ ਪਿਆ ਸੀ, ਉਹਨੂੰ ਇਸ ਕਰਕੇ ਆਵੇ ਕਮਰੇ ਦੇ ਬਾਹਰ ਕੱਢਿਆ ਵਾ। ਪੀਚੀ, ਪੀਚੀ, ਪਾਪਾ ਕਿੱਥੇ ਆ? ਪਾਪਾ, ਪਾਪਾ ਕਿੱਥੇ ਆ? ਦੱਸੋ ਪਾਪਾ ਕਿੱਥੇ ਆ? ਰੋਟੀ ਛੱਡਤੀ ਹੈ ਤੇ ਲੜਨਾ ਵੀ ਇਹਨਾਂ ਦੋਵਾਂ ਜਾਣਿਆਂ ਨੇ। ਹੁਣ ਮੈਂ ਆਵੇ ਬੱਬਲ ਨੂੰ ਖੋਲਦਾ ਵਾਂ, ਅੰਦਰ ਲਿਆਉਣਾ ਵਾ, ਰੌਲਾ ਪਾਉਣ ਡਿਆ। ਆ ਬੱਬਲ, ਹਾਂਜੀ, ਬਾਹਰ ਕੱਢਤਾ ਸੀ ਬੱਬਲ ਨੂੰ, ਬਾਹਰ ਕੱਢਤਾ ਸੀ ਬੱਬਲ ਨੂੰ, ਬਾਹਰ ਕੱਢਤਾ ਸੀ। ਪੀਚੀ ਨਾਲ ਲੜਦਾ ਸੀ ਤੇ ਬੱਬਲ ਨੂੰ ਬਾਹਰ ਕੱਢਤਾ। ਹੁਣ ਇਹਨਾਂ ਨੇ ਨਾ ਰੋਟੀ ਤੋਂ ਬਾਅਦ ਲੜਨਾ ਹੁੰਦਾ। ਰੋਟੀ ਫੜ ਲਾ ਬੱਬਲ, ਪਿੱਛੇ ਰੋਟੀ ਖਾ ਲਾ,
ਪੀਚੀ ਚਾਚੀ ਕਰ।
ਪਿੱਛੇ ਰੋਟੀ ਖਾ ਲਾ ਬੱਬਲ, ਪਿੱਛੇ ਰੋਟੀ ਖਾ ਲਾ। ਤੇ ਰੋਟੀ ਤੋਂ ਬਹੁਤ ਲੜਦੇ ਇੱਕ ਦੂਜੇ ਤੋਂ, ਕਿ ਉਹ ਕਹਿੰਦਾ ਵੀ ਮੈਂ ਖਾਣੀ ਆ, ਉਹ ਖਾਣੀ ਆ। ਹਾਲਾਂਕਿ ਉਹਦੀ ਰੋਟੀ ਵੱਖਰੀ ਪਈ ਬੱਬਲ ਦੀ ਪਲੇਟ 'ਚ ਪਾਈ ਹੋਈ ਹੈ, ਪਰ ਬੱਬਲ ਨੂੰ ਹੁੰਦਾ ਕਿ ਮੈਂ ਪੀਚੇ ਦੀ ਰੋਟੀ ਜਿਹੜੀ ਉਹ ਖਾਂਦਾ ਵਾ ਉਹ ਖਾਣੀ ਹੈ। ਹੁਣ ਲੜਦਾ ਪਿਆ ਉਹਦੇ ਨਾਲ। ਚਲੋ ਉਹਨੇ ਉਹਦੀ ਪਲੇਟ ਫੜ ਲਈ ਹੈ ਤੇ ਇਹ ਹੁਣ ਉਹਦਾ ਧਿਆਨ ਹੁਣ ਉਹਦੀ ਪਲੇਟ ਵਾਲਾ ਕਿ ਉੱਧਰ ਜਾਵਾਂ ਮੈਂ। ਲਓ ਜੀ, ਹੁਣ ਅਦਲਾ ਬਦਲੀ ਕਰ ਲਈ ਇਹਨਾਂ ਨੇ, ਉੱਧਰ ਚਲ ਗਿਆ, ਉਹ ਉੱਧਰ ਚਲ ਗਿਆ। ਓਏ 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 ਓਏ, ਨਾ ਨਾ ਲੜੋ ਨਾ ਬੱਬਲ, ਤੂੰ ਆਪਣੀ ਰੋਟੀ ਖਾ ਬੱਬਲ। ਐਦਾਂ ਲੜਦੇ ਇਹਨਾਂ ਨੇ, ਬਸ ਰੋਟੀ ਤੋਂ ਲੜਨਾ ਹੁੰਦਾ। ਬੱਬਲ ਆਪਣੀ ਰੋਟੀ ਖਾ, ਚੱਲ ਆਪਣੀ ਖਾ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਚੱਲ, ਲੜਨਾ ਨਹੀਂ, ਲੜਨਾ ਨਹੀਂ, ਬਸ ਬਸ ਬਸ, ਲੜਨਾ ਨਹੀਂ, ਲੜਨਾ ਨਹੀਂ। ਝਗੜਾ ਘੱਟ ਆ, ਪਿਓ ਪੁੱਤ ਆ, ਪਿਓ ਪੁੱਤ ਹੀ ਲੜਦੇ ਰਹਿੰਦੇ। ਬੱਬਲ ਚੱਲ ਤੂੰ ਆਪਣੀ ਰੋਟੀ ਖਾਇਆ ਕਰ। ਚੱਲ ਆ ਬਾਬਾ ਆਪਣੀ ਰੋਟੀ ਫੜ, ਆ ਮੈਂ ਆਪਣੀ ਰੋ- ਆਪਣੀ ਰੋਟੀ ਫੜ, ਆ ਲੈ, ਆ ਫੜ ਹੁਣ ਆਪਣੀ ਰੋਟੀ ਫੜ, ਲੈ ਫੜ ਆਪਣੀ ਰੋਟੀ ਖਾ। ਪੀਚੀ ਹੁਣ ਤੂੰ ਲੜਨਾ ਨਹੀਂ ਉਹਦੇ ਨਾਲ, ਉਹਨੂੰ ਆਪਣੀ ਰੋਟੀ ਖਾਣ ਦੇ। ਇਹ ਪੀਚੀ ਆ, ਪੀਚੀ ਬੱਬਲ, ਇਹ ਬੱਬਲ ਆ, ਬੱਬਲ। ਬਸ ਇਹਨਾਂ ਨੇ ਇਦਾਂ ਹੀ ਲੜੀ ਜਾਣਾ ਹੁੰਦਾ ਵਾ, ਰੋਟੀ ਤੋਂ ਬਹੁਤ ਲੜਨਾ ਇਹਨਾਂ ਨੇ। ਚੱਲ ਪੀਚੀ ਹੁਣ ਤੇਰੀ ਰੋਟੀ ਖਤਮ ਹੋ ਗਈ ਆ ਵੇ, ਤੇਰੀ ਰੋਟੀ ਖਤਮ ਹੋ ਗਈ ਆ, ਆ ਲੈ, ਆ ਲੈ, ਚੱਲ ਆ ਖਾ ਲਾ ਤੂੰ। ਪਲੇਟਾਂ 'ਚ ਹੀ ਖਾਣੀ ਰੋਟੀ ਇਹਨਾਂ ਨੇ, ਥੱਲੇ ਵਾਲੀ ਰੋਟੀ ਨਹੀਂ ਖਾਣੀ, ਜਿਹੜੀਆਂ ਪਲੇਟਾਂ 'ਚ ਪਊ ਉਹ ਰੋਟੀ ਖਾਣੀ ਹੈ।
ਹੁਣ ਖਾਈ ਜਾਣੀ ਇਹਨਾਂ ਨੇ, ਜਦੋਂ ਇੱਕ ਜਾਣੇ ਦੀ ਖਤਮ ਹੋ ਗਈ ਤੇ ਉਦੋਂ ਦੂਜਿਆਂ ਨੇ ਲੜਨਾ ਆਪਸ ਵਿੱਚ। ਪੀਚੀ, ਚਲੋ ਬਾਹਰ ਚਲੀਏ। ਬਾਹਰ ਕਿੰਨੇ ਕਿੰਨੇ ਆਣਾ ਵਾ? ਤੇ ਇਹਨਾਂ ਦਾ ਇਹੋ ਹੀ ਕੰਮ ਰਹਿੰਦਾ ਸਾਰੀ ਦਿਹਾੜੀ। ਖਾ ਪੀ ਲਿਆ ਵਾ ਤੇ ਜਿਹੜੀ ਰੋਟੀ ਰਹਿ ਗਈ ਹੈ ਨਾ, ਬਸ ਉਹਦੇ ਕਰਕੇ ਹੁਣ ਲੜਨਾ ਇਹਨਾਂ ਨੇ। ਹਾਂ ਬੱਬਲ, ਰੋਟੀ ਨਹੀਂ ਦਿੰਦਾ ਪੀਚਾ? ਰੋਟੀ ਨਹੀਂ ਦਿੰਦਾ? ਮੂੰਹ ਬਣਾਉਂਦਾ ਹੁਣ ਵੀ ਤੂੰ ਖਾਂਦਾ ਤੇ ਨਹੀਂ ਹੁਣ। ਬੱਬਲ, ਬੱਬਲ, ਖਾਂਦਾ ਤੇ ਨਹੀਂ ਤੂੰ? ਪੀਚਾ ਹੁਣ ਖਾਈ ਜਾਂਦਾ ਤੇ ਤੂੰ ਹੁਣ ਲੜਦਾ ਵਾ। ਹੁਣ ਲੱਗੀ ਪਿਆਸ ਤੇ ਹੁਣ ਪਾਣੀ ਪੀਣ ਡਿਆ ਵਾ। ਉਹ ਵੀ ਆ ਗਿਆ ਮਗਰ। ਹੁਣ ਪਿਆਸ ਲੱਗੀ ਹੈ ਨਾ। ਰਹਿਣਾ ਵੀ ਇਕੱਠਿਆਂ ਨੇ ਆ ਤੇ ਲੜਨਾ ਵੀ ਦੋਵਾਂ ਬਹੁਤ ਜ਼ਿਆਦਾ। ਪਾਣੀ ਇੱਕੋ ਥਾਂ ਪੀਣ ਡੇ ਹੁਣ, ਇਹ ਚੱਕਰ ਹੁੰਦਾ ਇਹਨਾਂ ਦਾ। ਚੱਲ ਬੱਬਲ ਨੇ ਤੇ ਪੀ ਲਿਆ, ਪੀਚਾ ਡਿਆ ਪੀਣ। ਚਲੋ ਜੀ, ਲੜ ਲੁੜ ਲਿਆ, ਰੋਟੀ ਖਾ ਲਈ ਆ, ਪਾਣੀ ਪੀ ਲਿਆ। ਚਲੋ ਵੀ ਰੋਟੀ ਇਹਨਾਂ ਨੇ ਲਈ ਹੁਣ ਖਾ ਤੇ ਹੁਣ ਇਹਨਾਂ ਨੇ ਜਾਣਾ ਬਾਹਰ। ਚਲੋ ਚੱਲੀਏ ਬਾਹਰ, ਪਿੱਛੇ ਚੱਲੀਏ, ਚੱਲੀਏ ਬਾਹਰ ਜਾਣਾ ਵਾ। ਚਲੋ ਜੀ, ਰੋਟੀ ਹੋ ਗਈ ਖਤਮ ਤੇ ਇਹਨਾਂ ਨੂੰ ਲੈ ਕੇ ਚੱਲੇ ਬਾਹਰ। ਤੇ ਹੋਪ ਤੁਸੀਂ ਵੇਖੀ ਹੋਊ ਵੀਡੀਓ ਇਹਨਾਂ ਦੀ। ਮਿਲਦੇ ਹਾਂ ਅਗਲੀ ਵੀਡੀਓ 'ਚ।